ਗਰਾਊਂਡ ਦੇ ਉੱਤੇ ਕੀ ਹਾਲ ਕੀ ਹੈ, ਗਰਾਊਂਡ ਤੇ ਲੋਕ ਬੈਠੇ ਆ ਇੱਥੇ, ਸਾਡਾ ਇਧਰਲੇ ਪਾਸੇ ਪਿੰਡ ਆ, ਇਧਰਲੇ ਪਾਸੇ ਆਉਣਾ ਤਾਂ ਇੱਥੋਂ ਲੰਘ ਕੇ ਆ ਨਾ। ਜਦੋਂ ਲੋਕਾਂ ਨੇ ਇਹ ਗੱਲ ਤੁਹਾਨੂੰ ਸਾਫ਼ ਚਿੱਟੇ ਸ਼ੀਸ਼ੇ ਨੂੰ ਕਹਿਤੀ ਆ ਵੀ ਇੱਥੇ ਜਿਵੇਂ ਆਪਾਂ ਨਾਅਰਾ ਲਾਉਂਦੇ ਸੀ ਕੋਈ ਮੰਗ ਫੈਕਟਰੀ ਬੰਦ, ਵੀ ਅਸੀਂ ਫੈਕਟਰੀ ਨਹੀਂ ਚੱਲਣ ਦੇਣੀ, ਫਿਰ ਲੋਕਾਂ ਦੇ ਨਾਲ ਨਾ ਤਾਂ ਵੱਡੀ ਕੋਈ ਅਦਾਲਤ ਤੇ ਨਾ ਭਗਵੰਤ ਮਾਨ ਲੋਕਾਂ ਤੋਂ ਵੱਡਾ ਵਾ। ਸਰਕਾਰ ਹੁੰਦੀ ਆ ਉਹ ਇਹ ਦੇਖਦੀ ਆ ਵੀ ਲੋਕਾਂ ਨੂੰ ਕਿਸ ਕਿਸ ਚੀਜ਼ ਦਾ ਫਾਇਦਾ ਵਾ, ਕਿਸ ਕਿਸ ਚੀਜ਼ ਦਾ ਨੁਕਸਾਨ ਆ। ਇਹ ਕੀ ਦੇਖਦੇ ਆ? ਇਹ ਦੇਖਦੇ ਆ ਵੀ ਲੋਕਾਂ ਦੇ ਪੱਖ 'ਚ ਕਿਹੜੀ ਚੀਜ਼ ਹੈ ਤੇ ਹੁਣ ਕਿਹੜੀ ਖਤਮ ਕਰਨੀ ਹੈ। ਆਪਾਂ ਸ਼ਰਾਬ ਫੈਕਟਰੀ ਵਾਲਾ ਮਸਲਾ ਲੜਿਆ, ਪਾਣੀਆਂ ਦਾ ਮਸਲਾ ਸੀ, ਪਾਣੀ ਖਰਾਬ ਕਰਦੇ ਆ, ਉਹਨਾਂ ਨੇ ਚੱਕ ਕੇ ਉਹਦੇ ਕਾਨੂੰਨ 'ਚ ਹੀ ਸੋਧ ਕਰਤੀ ਵੀ ਜਿੰਨਾ ਮਰਜ਼ੀ ਥੱਲੇ ਪਾ ਲਓ, ਛੇ ਸਾਲ ਦੀ ਜਿਹੜੀ ਸਜ਼ਾ ਦਾ ਪ੍ਰੋਵੀਜ਼ਨ ਸੀ ਉਹ ਵੀ ਖਤਮ ਕਰਤਾ। ਦੇਖੋ ਅਸਲ ਵਿੱਚ ਜਦੋਂ ਤੋਂ ਪਹਿਲਾਂ ਸੀਗਾ ਰਾਜਿਆਂ ਦਾ ਰਾਜ, ਰਾਜੇ ਰਾਜ ਕਰਦੇ ਸੀ, ਜਿਹੜੇ ਇਹ ਵਪਾਰੀ ਲੋਕ ਸੀ ਇਹ ਵਪਾਰ ਤੱਕ ਸੀਮਤ ਸੀਗੇ। ਜਿਵੇਂ ਜਿਵੇਂ ਹੌਲੀ ਹੌਲੀ ਰਾਜਿਆਂ ਦਾ ਰਾਜ ਗਿਆ, ਪਹਿਲਾਂ ਇਹਨਾਂ ਨੇ ਵਪਾਰੀ ਲੋਕਾਂ ਨੇ, ਸਰਮਾਏਦਾਰ ਲੋਕਾਂ ਨੇ ਰਾਜੇ ਕਰਜ਼ਾਈ ਕੀਤੇ, ਹੁਣ ਇਹਨਾਂ ਨੇ ਖੁਦ ਆਪ ਸੱਤਾ 'ਚ ਆ ਕੇ ਰਾਜ ਹੀ ਆਪ ਕਰਨ ਲੱਗ ਗਏ। ਸਾਡੇ ਕੋਲ ਵੱਡੀਆਂ ਉਦਾਹਰਨਾਂ ਵਾ, ਟਰੰਪ ਵਰਗੀ ਵੱਡੀ ਉਦਾਹਰਨਾਂ ਸਾਡੇ ਕੋਲੇ। ਮੈਂ ਸਮਝਦਾ ਵੀ ਇਹਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ ਲੈਂਡ ਪੂਲਿੰਗ ਵਾਲੀ, ਕਿਉਂਕਿ ਜਿਹੋ ਜਿਹਾ ਮਾਹੌਲ ਆ ਤੇ ਜਿਹੋ ਜਿਹਾ ਵੱਡਾ ਨੰਗਾ ਚਿੱਟਾ ਡਾਕਾ ਇਹ ਵੀ ਮੈਂ ਤੇਰੇ ਤੋਂ ਇੱਕ ਕਿੱਲਾ ਜ਼ਮੀਨ ਲੈ ਰਿਹਾ ਵਾਂ ਤੇ ਮੈਂ ਤੈਨੂੰ ਇਹ ਕਹਿ ਰਿਹਾ ਵਾਂ ਵੀ ਯਾਰ ਤੂੰ ਓਨਾ ਚਿਰ ਗੁਜ਼ਾਰੇ ਜੋਗੇ ਤੀਹ ਹਜ਼ਾਰ ਤੈਨੂੰ ਦੇ ਦੂੰਗਾ, ਉਦੋਂ ਬਾਅਦ ਛੇ ਕਨਾਲਾਂ ਮੇਰੀਆਂ ਤੇ ਦੋ ਕਨਾਲਾਂ ਤੇਰੀਆਂ, ਜਿਹੜੀਆਂ ਦੋ ਕਨਾਲਾਂ ਤੇਰੀਆਂ ਵਾ ਉਹਦਾ ਵੀ ਤੂੰ ਮੈਨੂੰ ਸੱਠ ਲੱਖ ਰੁਪਈਆ ਦੇਣਾ ਵਾ, ਕਿਉਂਕਿ ਮੈਂ ਤੈਨੂੰ ਉਹ ਡਿਵੈਲਪ ਰੇਟ ਵਧਾ ਕੇ ਦਿੱਤਾ, ਡਿਵੈਲਪ ਕਰਕੇ ਦਿੱਤੀ ਆ। ਇਹ ਆਪਾਂ ਜਿਹੜੀ ਧਾਰਨਾ ਦਿੰਦੇ ਹੁੰਦੇ ਆ ਨਾ ਪਹਿਲਾਂ ਵੀ ਅਬਦਾਲੀ ਲੁੱਟ ਕੇ ਲੈ ਗਿਆ, ਨਾਦਰ ਸ਼ਾਹ ਲੁੱਟ ਕੇ ਲੈ ਗਿਆ, ਮੈਨੂੰ ਲੱਗਦਾ ਉਹ ਵੀ ਹੁਣ ਸੋਚਦੇ ਹੋਣਗੇ ਅਬਦਾਲੀ ਨਾਦਰ ਸ਼ਾਹ ਯਾਰ ਅਸੀਂ ਤਾਂ ਭੁੱਲੇ ਹੀ ਰਹੇ ਆ, ਭਗਵੰਤ ਮਾਨ ਤਾਂ ਸਾਡੇ ਨਾਲ ਬਹੁਤ ਐਡਵਾਂਸ ਆ, ਪਤੰਦਰ ਨੇ ਤਾਂ ਸਕੀਮ ਕਿਹੋ ਜਿਹੀ ਕੱਢੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਤਿੰਨ ਸਾਲ ਹੋ ਗਏ ਅੱਜ ਵੀ ਉੱਥੇ ਖੜੇ ਆ। ਤੁਸੀਂ ਵੇਖ ਸਕਦੇ ਸਾਡੇ ਪਿੱਛੇ ਮਾਲਬਰੋਸ ਫੈਕਟਰੀ, ਸ਼ਰਾਬ ਫੈਕਟਰੀ, ਜਿੱਥੇ ਸਾਂਝਾ ਮੋਰਚਾ ਲੱਗਾ ਸੀ। ਅੱਜ ਵੀ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਅੱਜ ਫਿਰ ਇੱਥੇ ਪਹੁੰਚੇ। ਅੱਜ ਪੂਰੇ ਤਿੰਨ ਸਾਲ ਹੋ ਗਏ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਬਰਸਾਤ ਹੋਣ ਕਰਕੇ ਥੋੜਾ ਜਿਹਾ ਮਾਹੌਲ ਅਪਸੈਟ ਹੋਇਆ। ਕਿਸਾਨ ਆਗੂਆਂ ਦੇ ਨਾਲ ਗੱਲਬਾਤ ਹੋਈ। ਸਾਡੇ ਨਾਲ ਸੂਬਾ ਪ੍ਰਧਾਨ ਬਲਦੇਵ ਸਿੰਘ ਜੀ ਜੀਰਾ ਵੀ ਨਾਲ ਨੇ, ਜਿਹੜੇ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦਿਆਂ ਤੇ ਬੜੀ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਪ੍ਰਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪ੍ਰਧਾਨ ਜੀ, ਤਿੰਨ ਸਾਲ ਹੋ ਗਏ, ਫਿਰ ਉੱਥੇ ਦੇ ਉੱਥੇ ਹੀ ਆਪਾਂ ਅੱਗੇ ਨਹੀਂ ਵਧੇ ਹੈ। ਸਰਕਾਰਾਂ ਕਿੰਨਾ ਕੁ ਵੱਧ ਗਈਆਂ ਉਹ, ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਸੀ ਭਗਵੰਤ ਮਾਨ ਸਾਹਿਬ ਨੇ ਵੀ ਯਾਰ ਤੁਹਾਨੂੰ ਭਗਵੰਤ ਮਾਨ ਸਾਹਿਬ ਤੇ ਯਕੀਨ ਨਹੀਂ ਗਾ, ਉਹਨਾਂ ਨੇ ਗਲੇ ਦੀ ਸਹੁੰ ਚੱਕ ਲਈ ਸੀ ਫੈਕਟਰੀ ਬੰਦ, ਤੁਸੀਂ ਘਰੇ ਕਿਉਂ ਨਹੀਂ ਜਾਂਦੇ?
ਆ ਵੇਖੋ ਗੱਲ ਤੁਹਾਡੀ ਠੀਕ ਆ ਵੀ ਤਿੰਨ ਸਾਲ ਬੀਤ ਗਏ ਆ ਤੇ ਗਲੇ ਦੀ ਸਹੁੰ ਵੀ ਖਾ ਲਈ, ਵਿਆਹ ਐਲਾਨ ਵੀ ਕਰਤਾ, ਮਸਲਾ ਉੱਥੇ ਦਾ ਉੱਥੇ ਆ। ਅਸਲ ਵਿੱਚ ਤਿੰਨਾਂ ਸਾਲਾਂ 'ਚ ਆਪਾਂ ਇੱਕ ਚੀਜ਼ ਹੋਰ ਵੇਖੀ ਆ ਵੀ ਜਿਹੜੀ ਉਹਨੇ ਉਦੋਂ ਗਲੇ ਦੀ ਸਹੁੰ ਖਾਧੀ ਜਾਂ ਉਸ ਤੋਂ ਪਹਿਲਾਂ ਉਦੋਂ ਪਹਿਲਾਂ ਐਲਾਨ ਕੀਤਾ, ਤਿੰਨਾਂ ਸਾਲਾਂ 'ਚ ਇਹ ਸਾਫ਼ ਹੋ ਗਿਆ ਵੀ ਇਹ ਉਹਦੇ ਵਾਸਤੇ ਆਮ ਗੱਲ ਆ, ਸਹੁੰ ਖਾਣੀ ਆਮ ਗੱਲ ਆ, ਐਲਾਨ ਕਰਕੇ ਪਿੱਛੇ ਭੱਜਣਾ ਆਮ ਗੱਲ ਆ। ਚਲ ਇਹਦਾ ਹੁਣ ਸਾਫ਼ ਹੋ ਗਿਆ। ਦੂਜੀ ਗੱਲ ਮੈਂ ਇਹ ਸਮਝਦਾ ਵਾਂ ਵੀ ਇਹ ਫੈਕਟਰੀ ਬੰਦ ਕਰਨ ਦੇ ਜੇ ਆਪਾਂ ਕਹੀਏ ਵੀ ਸਰਕਾਰ ਤੋਂ ਕੋਈ ਝਾਕ ਆ ਜਾਂ ਆਉਣ ਵਾਲੇ ਸਮੇਂ 'ਚ ਵੀ ਜਾਂ ਅਦਾਲਤ ਤੋਂ ਕੋਈ ਝਾਕ ਆ, ਉਸ ਤੋਂ ਵੱਡੀ ਤਾਕਤ ਆ ਲੋਕਾਂ ਦੀ। ਲੋਕਾਂ ਨੇ ਫੈਸਲਾ ਇਹ 'ਤੇ ਦਿੱਤਾ ਹੋਇਆ ਵੀ ਇਹ ਨਹੀਂ ਚੱਲੂਗੀ।
ਜੀ।
ਹੁਣ ਅਦਾਲਤ ਦੇ ਵਿੱਚ ਉਹ ਲਗਾਤਾਰ ਕੋਸ਼ਿਸ਼ ਕਰ ਹੀ ਰਹੇ ਆ ਵੀ ਅਸੀਂ ਫੈ ਸ਼ਰਾਬ ਫੈਕਟਰੀ ਬੰਦ ਕਰਕੇ ਇਥਨੋਲ ਦਾ ਪਲਾਂਟ ਚਲਾ ਲਾਂਗੇ।
ਹੂੰ ਕਮੇਟੀ ਕਹਿੰਦੀ ਵੀ ਤਿੰਨ ਤਰੀਕਾਂ ਪੈਂਦੀਆਂ, ਅਸੀਂ ਇੱਥੋਂ ਦੋ ਚਾਰ ਜਾਣੇ ਹੁੰਦੇ, ਉਹਨਾਂ ਨਾਲ ਪੂਰਾ ਲਾਮ ਲਸ਼ਕਰ ਆਉਂਦਾ ਤੇ ਵੀਹ ਪੱਚੀ ਉਹਨਾਂ ਨਾਲ ਵਕੀਲ ਆਉਂਦੇ ਨੇ। ਤੁਹਾਨੂੰ ਲੱਗਦਾ ਵੀ ਤੁਸੀਂ ਕਾਨੂੰਨੀ ਲੜਾਈ ਜਿੱਤ ਜਾਓਗੇ?
ਨਾ ਜੀ, ਇਹਦੇ 'ਚ ਸਾਨੂੰ ਕੋਈ ਭੁਲੇਖਾ ਨਹੀਂਗਾ, ਕਿਉਂਕਿ ਕਾਨੂੰਨੀ ਲੜਾਈ ਹਮੇਸ਼ਾ ਸਰਮਾਏਦਾਰ ਜਿੱਤਦੇ ਆਏ ਆ।
ਹਾਂ
ਜਿਨ੍ਹਾਂ ਕੋਲੇ ਵਕੀਲਾਂ ਦੀ ਫੌਜ ਆ, ਜਿਨ੍ਹਾਂ ਕੋਲੇ ਪੈਸੇ ਦੀ ਘਾਟ ਨਹੀਂ ਕੋਈ, ਉਹ ਜਿੱਤਦੇ ਆਏ ਆ। ਪਰ ਗਰਾਊਂਡ ਦੇ ਉੱਤੇ ਕੀ ਹਾਲ ਕੀ ਹੈ? ਗਰਾਊਂਡ 'ਤੇ ਲੋਕ ਬੈਠੇ ਆ ਇੱਥੇ, ਸਾਡਾ ਇੱਧਰਲੇ ਪਾਸੇ ਪਿੰਡ ਆ, ਇੱਧਰਲੇ ਪਾਸੇ ਆਉਣਾ ਤਾਂ ਇੱਥੋਂ ਲੰਘ ਕੇ ਆ ਨਾ।
ਜੀ, ਬਿਲਕੁਲ। ਹੂੰ
ਜਦੋਂ ਲੋਕਾਂ ਨੇ ਇਹ ਗੱਲ ਤੁਹਾਨੂੰ ਸਾਫ਼ ਚਿੱਟੇ ਸ਼ੀਸ਼ੇ ਨੂੰ ਕਹਿਤੀ ਆ ਵੀ ਇਹ ਇੱਥੇ ਜਿਵੇਂ ਆਪਾਂ ਨਾਅਰਾ ਲਾਉਂਦੇ ਸੀ ਕੋਈ ਮੰਗ ਫੈਕਟਰੀ ਬੰਦ, ਵੀ ਅਸੀਂ ਫੈਕਟਰੀ ਨਹੀਂ ਚੱਲਣ ਦੇਣੀ, ਫਿਰ ਲੋਕਾਂ ਦੇ ਨਾਲੋਂ ਨਾ ਤਾਂ ਵੱਡੀ ਕੋਈ ਅਦਾਲਤ ਤੇ ਨਾ ਭਗਵੰਤ ਮਾਨ ਲੋਕਾਂ ਤੋਂ ਵੱਡਾ ਵਾ।
ਹੂੰ ਹੂੰ
ਲੋਕ ਆਪਦਾ ਫੈਸਲਾ ਦੇ ਚੁੱਕੇ ਆ। ਇਹ ਤਾਂ ਹੁਣ ਆਪਦਾ ਜਲੂਸ ਕਢਾਉਣ ਵਾਲੀ ਗੱਲ ਆ ਮਾਨ ਸਾਹਿਬ ਦੀ ਤਾਂ, ਵੀ ਐਵੇਂ ਥੁੱਕਿਆ ਚੱਟ ਚੱਟਣ ਵਾਲੀ ਗੱਲ ਆ।
ਹੂੰ
ਆਪਾਂ ਉਦੋਂ ਮੰਗ ਕੀਤੀ ਸੀਗੀ ਵੀ ਯਾਰ ਤੇਰੇ ਕਹਿਣ ਨਾਲ ਕੀ ਹੁੰਦਾ ਵਾ, ਤੂੰ ਤਾਂ ਕੱਲ੍ਹ ਨੂੰ ਕੋਈ ਹੋਰ, ਤੂੰ ਛੱਡ, ਕੋਈ ਹੋਰ ਸਰਕਾਰ ਆਜੂ ਉਹ ਚਾਲੂ ਕਰ ਦੂਗੀ, ਤੂੰ ਇਹਨੂੰ ਬਲੈਕ ਲਿਸਟ ਕਰ, ਇਹ ਤਾਂ ਪੰਜਾਬ 'ਚ ਪਾਬੰਦੀ ਲਾ ਤੇ ਵੀ ਇਹ ਬਿਲਕੁਲ ਕਿਤੇ ਵੀ ਨਾ ਲੱਗੇ ਪੰਜਾਬ 'ਚ, ਕਿਉਂਕਿ ਪੰਜਾਬ 'ਚ ਇਹੋ ਜਿਹੀਆਂ ਫੈਕਟਰੀਆਂ ਲੱਗਣੀਆਂ ਨਹੀਂ ਚਾਹੀਦੀਆਂ ਗੀਆਂ।
ਹੂੰ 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 ਬਿਲਕੁਲ ਜੀ।
ਪਰ ਉਹਨਾਂ ਨੇ ਤਾਂ ਹਾਂ ਉਹ ਉਹਨਾਂ ਨੇ ਤਾਂ ਇੱਕ ਕਦਮ ਹੋਰ ਅੱਗੇ ਵੱਧ ਗਏ।
ਖੇਤੀ ਦੇ ਅਨੁਕੂਲ ਲੱਗਣਾ, ਖੇਤੀ ਪ੍ਰਧਾਨ ਸੂਬਾ ਹੈ ਅਸੀਂ ਨੇ।
ਅਸਲ ਵਿੱਚ ਉਹ ਦੇਖਦੇ ਕੀ ਆ, ਸਰਕਾਰ ਹੁੰਦੀ ਆ ਉਹ ਇਹ ਦੇਖਦੀ ਆ ਵੀ ਲੋਕਾਂ ਨੂੰ ਕਿਸ ਕਿਸ ਚੀਜ਼ ਦਾ ਫਾਇਦਾ ਵਾ, ਕਿਸ ਕਿਸ ਚੀਜ਼ ਦਾ ਨੁਕਸਾਨ ਆ। ਇਹ ਕੀ ਦੇਖਦੇ ਆ? ਇਹ ਦੇਖਦੇ ਆ ਵੀ ਲੋਕਾਂ ਦੇ ਪੱਖ 'ਚ ਕਿਹੜੀ ਚੀਜ਼ ਹੈ ਤੇ ਹੁਣ ਕਿਹੜੀ ਖਤਮ ਕਰਨੀ ਹੈ। ਆਪਾਂ ਸ਼ਰਾਬ ਫੈਕਟਰੀ ਵਾਲਾ ਮਸਲਾ ਲੜਿਆ, ਪਾਣੀਆਂ ਦਾ ਮਸਲਾ ਸੀ, ਪਾਣੀ ਖਰਾਬ ਕਰਦੇ ਆ, ਉਹਨਾਂ ਨੇ ਚੱਕ ਕੇ ਉਹਦੇ ਕਾਨੂੰਨ 'ਚ ਹੀ ਸੋਧ ਕਰਤੀ ਵੀ ਜਿੰਨਾ ਮਰਜ਼ੀ ਥੱਲੇ ਪਾ ਲਓ, ਛੇ ਸਾਲ ਦੀ ਜਿਹੜੀ ਸਜ਼ਾ ਦਾ ਪ੍ਰੋਵੀਜ਼ਨ ਸੀ ਉਹ ਵੀ ਖਤਮ ਕਰਤਾ ਬਿਲਕੁਲ। ਜਿੰਨਾ ਹੁਣ ਵਾਲੇ ਇੰਡਸਟਰੀ ਵਾਲਿਆਂ ਨੇ ਪੈਸੇ ਦੇ ਕੇ ਕਹਿ ਲਓ ਜਾਂ ਦਬਾਅ ਪਾ ਕੇ ਉਹਨਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਹੋ ਗਿਆ ਵੀ ਹੁਣ ਜਿੰਨਾ ਮਰਜ਼ੀ ਤੁਸੀਂ ਪਾਣੀ ਥੱਲੇ ਪਾ ਲਓ, ਕਿਸੇ ਤੇ ਕੋਈ ਪਰਚਾ ਨਹੀਂ, ਕੋਈ ਕਾਨੂੰਨੀ ਕਾਰਵਾਈ ਨਹੀਂ।
ਹੁਣ ਤੇ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਜਿਹੜੇ ਮਾਲਕ ਸੀ ਉਹ ਅੱਜ ਇਹ ਮਿਨਿਸਟਰ ਬਣ ਗਏ ਨੇ, ਇੰਡਸਟਰੀਜ਼ ਮਿਨਿਸਟਰ ਬਣ ਗਏ ਨੇ। ਹਾਂਜੀ।
ਦੇਖੋ, ਅਸਲ ਵਿੱਚ ਜਦੋਂ ਤੋਂ ਪਹਿਲਾਂ ਸੀਗਾ ਰਾਜਿਆਂ ਦਾ ਰਾਜ, ਰਾਜੇ ਰਾਜ ਕਰਦੇ ਸੀ, ਜਿਹੜੇ ਇਹ ਵਪਾਰੀ ਲੋਕ ਸੀ ਇਹ ਵਪਾਰ ਤੱਕ ਸੀਮਤ ਸੀਗੇ। ਜਿਵੇਂ ਜਿਵੇਂ ਹੌਲੀ ਹੌਲੀ ਰਾਜਿਆਂ ਦਾ ਰਾਜ ਗਿਆ, ਪਹਿਲਾਂ ਇਹਨਾਂ ਨੇ ਵਪਾਰੀ ਲੋਕਾਂ ਨੇ, ਸਰਮਾਏਦਾਰ ਲੋਕਾਂ ਨੇ ਰਾਜੇ ਕਰਜ਼ਾਈ ਕੀਤੇ, ਹੁਣ ਇਹਨਾਂ ਨੇ ਖੁਦ ਆਪ ਸੱਤਾ 'ਚ ਆ ਕੇ ਰਾਜ ਹੀ ਆਪ ਕਰਨ ਲੱਗ ਗਏ। ਸਾਡੇ ਕੋਲ ਵੱਡੀਆਂ ਉਦਾਹਰਨਾਂ ਵਾ, ਟਰੰਪ ਵਰਗੀ ਵੱਡੀ ਉਦਾਹਰਨਾਂ ਸਾਡੇ ਕੋਲੇ ਵੀ ਉਹ ਵਪਾਰੀ ਆ ਬੰਦਾ, ਹੁਣ ਉਹ ਖੁਦ ਹੀ ਰਾਜਾ ਵੀ ਬਣ ਗਿਆ। ਉਸੇ ਤਰ੍ਹਾਂ ਇਹ ਜਿੰਨੀ ਵਪਾਰੀ ਕਲਾਸ ਆ, ਸਰਮਾਏਦਾਰ ਕਲਾਸ ਆ, ਇਹਨਾਂ ਨੂੰ ਪਤਾ ਵਾ ਵੀ ਜਿਹੜੀ ਵੋਟ ਸਿਸਟਮ ਆ ਇਹਦੇ 'ਚ ਪੈਸੇ ਨਾਲ ਸੱਤਾ ਲਈ ਜਾ ਸਕਦੀ ਆ। ਇਸ ਕਰਕੇ ਉਹ ਕਿਸੇ ਦੀ ਸਪੋਰਟ ਕਰਨ ਦੀ ਬਜਾਏ ਹੁਣ ਉਹ ਖੁਦ ਸੱਤਾ 'ਚ ਆ ਰਹੇ ਆ, ਤੇ ਉਹ ਫਿਰ ਜਿਹੜਾ ਬੰਦਾ ਹੁਣ ਵਪਾਰੀ ਸੱਤਾ 'ਚ ਆ ਗਿਆ, ਉਹਨੇ ਲੋਕਾਂ ਨੂੰ ਥੋੜ੍ਹਾ ਸੋਚੂਗਾ, ਉਹ ਤਾਂ ਇਹ ਦੇਖੂਗਾ ਨਾ ਵੀ ਉਹਨੂੰ ਸਰਮਾਇਆ ਕਿੱਥੋਂ ਜੁਟ ਸਕਦਾ ਵਾ, ਕਿੱਥੇ ਉਹਦਾ ਖਜ਼ਾਨੇ ਕਿੱਥੋਂ ਭਰ ਸਕਦੇ ਆ, ਫਿਰ ਉਹ ਉਸ ਹਿਸਾਬ ਦੀਆਂ ਨੀਤੀਆਂ ਪਾਲਿਸੀਆਂ ਬਣਾਉਂਦਾ ਵਾ।
ਉਹ ਕਹਿੰਦੇ ਇਹ ਨੀਤੀਆਂ ਪੰਜਾਬ ਪੱਖੀ ਨੀਤੀਆਂ ਨੇ, ਤੁਸੀਂ ਹੋਰ ਵੀ ਜਿਹੜੀਆਂ ਨੀਤੀਆਂ ਤੁਸੀਂ ਕਹਿੰਦੇ ਜ਼ਮੀਨ ਖੋਹਣ ਵਾਲੀਆਂ ਨੀਤੀਆਂ ਬਣਾਈਆਂ, ਉਹ ਕਹਿੰਦੇ ਪੰਜਾਬ ਦੀਆਂ ਤਰੱਕੀ ਵਾਲੀਆਂ ਨੇ, ਵੱਡੀਆਂ ਵੱਡੀਆਂ ਕਲੋਨੀਆਂ ਉਸਾਰ ਰਹੇ ਨੇ।
ਦੇਖੋ, ਇਹਨੇ ਦੋ ਪੰਗੇ ਵੱਡੇ ਪੁੱਠੇ ਲਏ ਇੰਡੀਆ ਲੈਵਲ ਤੇ ਦੇਖੋਗੇ ਤੇ ਤਿੰਨ। ਪੰਜਾਬ ਦੇ ਵਿੱਚ ਜਿਹੜਾ ਇਹ ਬਿਜਲੀ ਸੋਧ ਬਿੱਲ ਲੈ ਕੇ ਆ ਰਿਹਾ ਦੋ ਹਜ਼ਾਰ ਪੱਚੀ ਦਾ, ਜਿਹਦੇ ਰਾਹੀਂ ਇਹਨਾਂ ਨੇ ਕਰਤਾ ਵੀ ਮੀਟਰ ਵੀ ਲੱਗਣਗੇ ਚਿੱਪ ਵਾਲੇ। ਉਸ ਤੋਂ ਬਿਨਾਂ ਅੱਗੇ ਕੀ ਹੁੰਦਾ ਸੀਗਾ? ਅੱਗੇ ਆਪਾਂ ਤਿੰਨ ਚਾਰ ਭਾਗਾਂ 'ਚ ਵੰਡ ਸਕਦੇ ਹਾਂ ਬਿਜਲੀ ਵਿਭਾਗ ਨੂੰ: ਬਿਜਲੀ ਪੈਦਾ ਕਰਨੀ, ਬਿਜਲੀ ਵੇਚਣੀ, ਬਿਜਲੀ ਦੇ ਰੇਟ ਤੈਅ ਕਰਨੇ। ਅੱਗੇ ਜਿਹੜਾ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੇ ਇਕੱਲਾ ਇਹ ਕੀਤਾ ਸੀਗਾ ਵੀ ਬਿਜਲੀ ਪ੍ਰਾਈਵੇਟ ਤੋਂ ਖਰੀਦਣੀ ਸ਼ੁਰੂ ਕੀਤੀ ਸੀ। ਹੁਣ ਉਹ ਕੀ ਕਰ ਰਹੇ ਦੋ ਹਜ਼ਾਰ ਪੱਚੀ ਵਾਲੇ 'ਚ? ਵੇਚਣ ਦੇ ਅਧਿਕਾਰ ਵੀ ਉਹਨਾਂ ਨੂੰ ਦੇ ਰਹੇ ਆ, ਰੇਟ ਤੈਅ ਕਰਨ ਦੇ ਵੀ, ਤੇ ਗਾਂਹ ਗਰਾਈ ਵੀ ਉਹ ਉਹ ਕਰਨਗੇ। ਸੋ ਪੂਰੀ ਤਰ੍ਹਾਂ ਇੱਕ ਗੁੰਡਾ ਰਾਜ, ਇੱਕ ਮੰਨ ਲਓ ਕਿ ਅਡਾਨੀ ਨੂੰ ਸਾਰਾ ਕੁਝ ਦੇ ਦੇਣਾ। ਦੂਜਾ ਲੈਂਡ ਪੂਲਿੰਗ ਵਾਲਾ, ਮੈਂ ਸਮਝਦਾ ਵੀ ਇਹਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ ਲੈਂਡ ਪੂਲਿੰਗ ਵਾਲੀ, ਕਿਉਂਕਿ ਜਿਹੋ ਜਿਹਾ ਮਾਹੌਲ ਆ ਤੇ ਜਿਹੋ ਜਿਹਾ ਵੱਡਾ ਨੰਗਾ ਚਿੱਟਾ ਡਾਕਾ ਇਹ ਵੀ ਮੈਂ ਤੇਰੇ ਤੋਂ ਇੱਕ ਕਿੱਲਾ ਜ਼ਮੀਨ ਲੈ ਰਿਹਾ ਵਾਂ ਤੇ ਮੈਂ ਤੈਨੂੰ ਇਹ ਕਹਿ ਰਿਹਾ ਵਾਂ ਵੀ ਯਾਰ ਤੂੰ ਓਨਾ ਚਿਰ ਗੁਜ਼ਾਰੇ ਜੋਗੇ ਤੀਹ ਹਜ਼ਾਰ ਤੈਨੂੰ ਦੇ ਦੂੰਗਾ, ਉਦੋਂ ਬਾਅਦ ਛੇ ਕਨਾਲਾਂ ਮੇਰੀਆਂ ਤੇ ਦੋ ਕਨਾਲਾਂ ਤੇਰੀਆਂ, ਜਿਹੜੀਆਂ ਦੋ ਕਨਾਲਾਂ ਤੇਰੀਆਂ ਵਾ ਉਹਦਾ ਵੀ ਤੂੰ ਮੈਨੂੰ ਸੱਠ ਲੱਖ ਰੁਪਈਆ ਦੇਣਾ ਵਾ, ਕਿਉਂਕਿ ਮੈਂ ਤੈਨੂੰ ਉਹ ਡਿਵੈਲਪ ਰੇਟ ਵਧਾ ਕੇ ਦਿੱਤਾ, ਡਿਵੈਲਪ ਕਰਕੇ ਦਿੱਤੀ ਆ। ਤੇਰੀ ਦੋ ਕਨਾਲਾਂ, ਕਿੱਲਾ ਕਿੱਲਾ ਤੇਰਾ, ਛੇ ਕਨਾਲਾਂ ਫ੍ਰੀ ਲੈ ਗਏ, ਦੋ ਕਨਾਲਾਂ ਵੀ ਤੈਨੂੰ ਤਾਂ ਵਾਪਸ ਕਰਨਗੇ ਸੱਠ ਲੱਖ ਰੁਪਈਆ ਦੇਂਗਾ ਤਾਂ। ਵੀ ਐਡਾ ਨੰਗਾ ਚਿੱਟਾ ਡਾਕਾ ਯਾਰ। ਸੋ ਇਹ ਆਪਾਂ ਜਿਹੜੀ ਧਾਰਨਾ ਦਿੰਦੇ ਹੁੰਦੇ ਆ ਨਾ ਪਹਿਲਾਂ ਵੀ ਅਬਦਾਲੀ ਲੁੱਟ ਕੇ ਲੈ ਗਿਆ, ਨਾਦਰ ਸ਼ਾਹ ਲੁੱਟ ਕੇ ਲੈ ਗਿਆ, ਮੈਨੂੰ ਲੱਗਦਾ ਉਹ ਵੀ ਹੁਣ ਸੋਚਦੇ ਹੋਣਗੇ ਅਬਦਾਲੀ ਨਾਦਰ ਸ਼ਾਹ ਯਾਰ ਅਸੀਂ ਤਾਂ ਭੁੱਲੇ ਹੀ ਰਹੇ ਆ, ਭਗਵੰਤ ਮਾਨ ਤਾਂ ਸਾਡੇ ਨਾਲ ਬਹੁਤ ਐਡਵਾਂਸ ਆ, ਪਤੰਦਰ ਨੇ ਤਾਂ ਸਕੀਮ ਕਿਹੋ ਜਿਹੀ ਕੱਢੀ। ਸੋ ਇਹ ਸਭ ਤੋਂ ਵੱਡੀ ਗਲਤੀ ਹੈ ਇਹਦੀ ਜ਼ਿੰਦਗੀ ਦੀ। ਇੱਥੇ ਦੇਖਿਆ ਜੇ ਇਹ ਦੋਵਾਂ ਚੀਜ਼ਾਂ ਦੀ ਹੋਂਦ ਦੀ ਲੜਾਈ ਆ। ਇਹ ਜਿਹੜੇ ਲੈਂਡ ਪੂਲਿੰਗ ਵਾਲਾ ਮਸਲਾ ਵਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਕਰੂਗਾ ਵੀ ਪੰਜਾਬ ਦੀ ਰਾਜਨੀਤੀ ਕਿੱਧਰ ਜਾਣੀ ਆ। ਕੀ ਇਹ ਡੰਡੇ ਦੇ ਜ਼ੋਰ ਨਾਲ ਜਥੇਬੰਦੀਆਂ ਨੂੰ ਦਬਾ ਕੇ ਖਤਮ ਕਰਕੇ ਜ਼ਮੀਨ ਲੈਣ 'ਚ ਕਾਮਯਾਬ ਹੁੰਦੇ ਆ, ਜਾਂ ਫਿਰ ਲੋਕ ਜਥੇਬੰਦੀਆਂ ਇਹਨਾਂ ਨੂੰ ਢਾਹ ਲੈਂਦੀਆਂ? ਆਉਣ ਵਾਲਾ ਰਾਹ ਇਸ ਮਸਲੇ ਨੇ ਦੱਸਣਾ ਆਪਾਂ ਨੂੰ ਵੀ ਕਿੱਧਰ ਜਾਊ। ਹਾਂ, ਜੇ ਲੈਂਡ ਪੂਲਿੰਗ 'ਚ ਕੁੱਟੇ ਗਏ ਤੇ ਇਹ ਵੀ ਚੱਲੂਗੀ, ਇਹ ਵੀ ਚੱਲੂਗੀ, ਫਿਰ ਬੁੱਢਾ ਨਾਲਾ ਵੀ ਵਗੂਗਾ। ਜਿੰਨੇ ਵੀ ਪੰਜਾਬ ਦੀਆਂ ਲੜਾਈਆਂ ਵਾਂ ਜਾਂ ਜਿੰਨੇ ਵੀ ਲੋਕਾਂ ਨੇ ਲੜ ਕੇ ਪ੍ਰਾਪਤੀਆਂ ਕੀਤੀਆਂ, ਉਹ ਸਾਰੀਆਂ ਲਾਗੂ ਹੋਣਗੀਆਂ। ਸੋ ਉਹ ਕਹਿ ਦਿੰਦੇ, ਕਹਿ ਸਕਦੇ ਹਾਂ ਆਪਾਂ ਵੀ ਉਹ ਇਹੋ ਜਿਹੀ ਲੜਾਈ ਆ ਜਿਹਨੇ ਪੰਜਾਬ ਦਾ ਤੈਅ ਕਰਨਾ, ਕਿਉਂਕਿ ਹਰ ਥਾਂ ਤੇ ਲੜ ਰਹੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਵਾ। ਕਿਸਾਨ ਜਥੇਬੰਦੀਆਂ ਨਾਲ ਚਲੋ ਕੁਛ ਸਮਾਜ ਸਮਾਜ ਸੁਧਾਰਕ ਜਥੇਬੰਦੀਆਂ, ਪਰ ਇਹ ਜੇ ਕਹਿ ਗਏ ਧੁਰਾ ਕਿਸਾਨ ਜਥੇਬੰਦੀਆਂ ਵਾ, ਜੇ ਕਿਸਾਨ ਜਥੇਬੰਦੀਆਂ ਉੱਥੇ ਕੁੱਟਤੀਆਂ ਫਿਰ ਸਾਰੇ ਥਾਈਂ ਨੁਕਸਾਨ ਇਹਦਾ ਹੋਊਗਾ। ਇਹ ਚੰਗੀ ਤਰ੍ਹਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਵਾ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਯਾਰ ਲੁਧਿਆਣੇ ਦਾ ਆ ਗਿਆ ਜਾਂ ਦੂਜੇ ਦਾ ਆ ਗਿਆ, ਪੈਂਹਠ ਹਜ਼ਾਰ ਕਿੱਲਾ ਆ ਗਿਆ, ਆਪਾਂ ਨੂੰ ਕੀ ਆ, ਮੈਂ ਤਾਂ ਜੀਰੇ ਬੈਠਾ ਮੈਂ, ਮੇਰੀ ਤਾਂ ਬਚੀ ਆ ਹਜੇ।
ਹੂੰ
ਪਰ ਉਹ ਜੇ ਪੈਂਹਠ ਹਜ਼ਾਰ ਕਿੱਲਾ ਚਲਾ ਗਿਆ, ਉਦੋਂ ਬਾਅਦ ਪੰਜਾਬ ਉਦੋਂ ਬਾਅਦ ਪੰਜਾਬ ਵਾਲੇ ਸਮਝ ਲੈਣ, ਕਿਤੇ ਵੀ ਬੈਠੇ ਆ, ਇਹਨਾਂ ਦੀ ਜ਼ਮੀਨ ਕਦੋਂ ਵੀ ਜਾ ਸਕਦੀ ਆ।
ਵਾਰੀ ਤੁਹਾਡੀ ਵੀ ਹੈ। ਜੀ ਧੰਨਵਾਦ ਪ੍ਰਧਾਨ ਜੀ ਦਾ, ਥੋੜੇ ਸਮੇਂ ਦੇ ਵਿੱਚ ਇਹਨਾਂ ਬੜੀਆਂ ਵਧੇਰੇ ਜਾਣਕਾਰੀਆਂ ਦਿੱਤੀਆਂ। ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।